ਜਿਹੜੇ-ਜਿਹੜੇ ਮੁੰਡੇ ਵੀ ਆਨੰਦ ਪ੍ਰਸਾਦ ਦੀ ਪਵਿੱਤਰ ਧਰਤੀ ਤੇ ਹੋਲਾ ਮੱਲਾ ਮਨਾਉਣ ਲਈ ਜਾਂਦੇ ਨੇ ਦਿਹਾੜੇ ਨੂੰ ਸਮਰਪਿਤ ਭਾਵਨਾ ਜਾਂਦੇ ਨੇ ਉਹਨਾਂ ਨੂੰ ਜ਼ਿੰਦਗੀ 'ਚ ਆਪਣੀ ਇਹ ਗਲਤੀ ਨਹੀਂ ਕਰਨੀ ਚਾਹੀਦੀ ਜਦੋਂ ਉਹ ਆਨੰਦ ਪ੍ਰਸਾਦ ਨੂੰ ਜਾ ਰਹੇ ਹੂ ਤੁਸੀਂ ਵੇਖਾਣਾ ਕਿ ਬਹੁਤ ਸਾਰੇ ਮੁੰਡੇ ਜਿਹੜੇ ਨੇ ਚਾਹੇ ਉਹ 10ਵੀਂ ਕਲਾਸ ਦੇ ਹੋਣ ਚਾਹੇ ਪਲੱਸ 1 ਦੇ ਹੋਣ ਜਾਂ ਪਲੱਸ 2 ਦੇ ਹੋਣ ਜਾਂ ਇਹ ਤੋਂ ਵੱਡੀ ਉਮਰ ਦੇ ਹੋਣ ਤੇ ਜਾਂ ਨਾ ਵੀ ਪੜਦੇ ਹੋਣ ਕਹਿਣ ਤੋਂ ਭਾਵ ਕਿ ਜਹੀ ਉਮਰ ਦੇ ਮੁੰਡੇ ਜਿਹੜੇ ਨੇ ਜਦੋਂ ਆਨੰਦਪੁਰ ਸਾਹਿਬ ਜਾਂਦੇ ਨੇ ਤਾਂ ਉਹ ਕੀ ਕਰਦੇ ਨੇ ਕਿ ਉਹ ਆਪਣੇ ਦੋਸਤਾਂ ਨਾਲ ਟਾਈਮ ਐਡਜਸਟ ਕਰ ਲੈਂਦੇ ਨੇ ਕਿ ਆਪਾਂ ਸਾਰੇ ਆਨੰਦਪੁਰ ਸਾਹਿਬ ਚੱਲਾਂਗੇ ਤੇ ਘਰੋਂ ਕਹਿ ਦਿੰਦੇ ਕਿ ਅਸੀਂ ਇਕੱਲੇ ਇਕੱਲੇ ਚੱਲੇ ਆ ਤੇ ਘਰ ਤੋਂ ਕੁਝ ਦੂਰੀ ਤੇ ਜਾ ਕੇ ਉਹ 15-20 ਜਾਣੇ ਜਿਹੜੇ ਨੇ ਮੋਟਰਸਾਈਕਲਾਂ ਤੇ ਇਕੱਠੇ ਹੋ ਜਾਂਦੇ ਨੇ ਘਰਾਂ ਦੇ ਆਂਕਲੋਂ ਮੋਟਰਸਾਈਕਲ ਲੈ ਆਉਂਦੇ ਨੇ ਤੇ ਮਾਪੇ ਵੀ ਸੋਚਦੇ ਨੇ ਚਲੋ ਸਾਡਾ ਬੱਚਾ ਅਨੰਦਪੁਰ ਸਾਹਿਬ ਚੱਲਿਆ ਚੰਗੇ ਥਾਂ ਚੱਲਿਆ ਜਾਂਨ ਦੋ ਉਹਨਾਂ ਨੂੰ ਪੈਸੇ ਵੀ ਦੇ ਦਿੰਦੇ ਨੇ ਲੋੜ ਮੁਤਾਬਕ ਤੇ ਆਲਰੇਡੀ ਅੱਜਕੱਲ ਬੱਚਿਆਂ ਕੋ ਵੱਧ ਪੈਸੇ ਵੀ ਹੁੰਦੇ ਨਹੀਂ ਕਈ ਵਾਰ ਉਹ ਰੱਖ ਲੈਂਦੇ ਨੇ ਆਪਣੇ ਕੋਲ ਤੇ ਜਦੋਂ ਅਨੰਦਪੁਰ ਸਾਹਿਬ ਨੂੰ ਜਾਂਦੇ ਨੇ ਤੇ ਰਸਤਿਆਂ ਦੇ ਵਿੱਚ ਸ਼ੈਤਾਨੀਆਂ ਕਰਦੇ ਨੇ ਜਿਵੇਂ ਇੱਕ ਦੂਜੇ ਦਾ ਹੈਂਡਲ ਫੜ ਲੈਣਾ ਮੋਟਰਸਾਈਕਲ ਦਾ ਜਾਂ ਅੱਗੇ ਜਾ ਕੇ ਬ੍ਰੇਕ ਮਾਰਨੀ ਜਾਂ ਉਹਨੂੰ ਸਾਈਡ ਮਾਰਨੀ ਜਾਂ ਮੋਟਰਸਾਈਕਲ ਅੱਗੇ ਪਿੱਛੇ ਘਮਾਉਣਾ ਜਾ ਉਹ ਗੱਡੀ ਤੇ ਵੀ ਗਏ ਹੁੰਦਾ ਗੱਡੀ ਤੇ ਵੀ ਐਵੇਂ ਦੀਆਂ ਸ਼ੈਤਾਨੀਆਂ ਕਰਦੇ ਨੇ ਜਿਹਦੇ ਨਾਲ ਕੀ ਹੁੰਦਾ ਕਿ ਅਕਸਰ ਹਰ ਸਾਲ 2-3 ਜਿਹੜੇ ਨੇ ਨੌਜਵਾਨ ਮੁੰਡਿਆਂ ਦੀ ਮੌਤ ਹੋ ਜਾਂਦੀ ਆ ਜਿਵੇਂ ਕਿ ਜਦੋਂ ਬ੍ਰੇਕ ਮਾਰਨੀ ਤੇ ਪਿਛਲੇ ਕੋ ਬ੍ਰੇਕ ਨਾ ਵੱਜਣੀ ਸੜਕ ਤੇ ਡਿੱਗ ਜਾਣਾ ਟ੍ਰੈਫਿਕ ਬਹੁਤ ਹੁੰਦੀ ਆ ਕੋਈ ਟਰੱਕ ਦਾ ਟਾਇਰ ਹੁਕਮ ਦੀ ਲੰਗ ਜਾਣਾ ਟਰੱਕ ਦੀ ਸਾਈਡ ਵੱਜ ਜਾਣੀ ਮੋਟਰਸਾਈਕਲ ਕੇ ਇੱਕ ਪਾਸੇ ਡਿੱਗ ਪੈਣਾ ਜਾਂ ਕਿਤੇ ਜਾ ਕੇ ਦਰਖਤ ਦੇ ਨਾਲ ਐਕਸੀਡੈਂਟ ਹੋ ਜਾਣਾ ਜਿਹਦੇ ਨਾਲ ਬਹੁਤ ਦੁਖਾਂਤ ਵਾਪਰ ਜਾਂਦਾ ਤੇ ਜਿੰਨਾਂ ਕੋ ਵਾਪਰਿਆ ਹੁੰਦਾ ਉਹ ਫੇ ਸਾਰੇ ਇੱਕ ਦੂਜੇ ਦਾ ਦੱਸ ਦੇਈਆਂ ਫੇ ਕਿਉਂ ਹੋਇਆ ਉਹ ਕਹਿ ਦਿੰਦੇ ਕਿ ਜੀ ਫਲਾਨਾ ਸਾਈਡ ਮਾਰ ਕੇ ਚਲੇ ਗਿਆ ਇੰਜ ਕੀ ਹੁੰਦਾ ਇੱਕ ਤੇ ਆਪਾਂ ਆਪਣੇ ਦੋਸਤ ਦਾ ਕਾਤਲ ਬਣ ਜਾਂਦੇ ਹਾਂ ਸਾਰੀ ਉਮਰ ਦੇ ਲਈ ਸਾਡੇ ਤਬਾ ਲੰ ਜਾਂਦਾ ਅੰਦਰ ਤੇ ਸਾਨੂੰ ਪਤਾ ਹੁੰਦਾ ਹੀ ਆ ਕਿ ਮੇਰੀ ਗਲਤੀ ਕਰਕੇ ਭਾਵੇਂ ਉਮਰ ਛੁੱਟੀ ਹੁੰਦੀ ਆ ਅਸੀਂ ਸਮਝਦੇ ਕਿ ਸ਼ੈਤਾਨੀਆਂ ਹੁੰਦੀਆਂ ਨੇ ਚੰਗੀਆਂ ਹੁੰਦੀਆਂ ਕਈ ਲੋਕ ਸਮਝਦੇ ਨੇ ਪਰ ਇਹ ਸ਼ੈਤਾਨੀਆਂ ਜਿਹੜੀਆਂ ਨੇ ਫਿਰ ਸਾਰੀ ਉਮਰ ਮਨੁੱਖ ਨੂੰ ਅੰਦਰੋਂ ਦੁਖੀ ਕਰਦੀਆਂ ਨੇ ਦੂਸਰਾ ਕਿਸੇ ਦਾ ਪੁੱਤ ਮਰ ਜਾਂਦਾ ਆ ਕਿਸੇ ਭੈਣ ਦਾ ਵੀਰ ਮਰ ਜਾਂਦਾ ਤੇ ਉਹ ਪਰਿਵਾਰ ਕਿੰਨਾ ਦੁਖੀ ਹੁੰਦਾ ਕਿ ਅੱਜ ਕੱਲ ਇੱਕ ਇੱਕ ਤਾਂ ਧੀਆ ਪੁੱਤ ਗਏ ਨੇ ਤੇ ਕਿ ਅਸੀਂ ਜਾਣਾ ਨਹੀਂ ਹੋਵੇ ਨਾ ਅਨੰਦਪੁਰ ਸਾਹਿਬ ਜੇ ਦੋਸਤਾਨਾ ਨਹੀਂ ਜਾਣਾ ਹੋਵੇ ਤੇ ਬੜੇ ਅਦਬ ਤੇ ਸਤਿਕਾਰ ਨਾਲ ਜਾਣਾ ਚਾਹੀਦਾ ਕੋਈ ਸ਼ੈਤਾਨੀ ਨਹੀਂ ਕਰਨੀ ਚਾਹੀਦੀ ਸ਼ੈਤਾਨੀ ਦਾ ਅਰਥ ਕੀ ਹੈ ਗਾ ਕੇ ਬਰਬਾਦੀ ਤੇ ਸਾਨੂੰ ਇਹ ਗੱਲ ਯਾਦ ਰੱਖ ਲੈਣੀ ਚਾਹੀਦੀ ਕਿ ਜਿਹੜੇ ਦੋਸਤੇ ਨੇ ਇਹ ਸਾਡੇ ਭਰਾ ਨੇ ਤੇ ਭਰਾਵਾਂ ਦੇ ਕਾਤਲ ਨਹੀਂ ਬਨਣਾ ਭਰਾਵਾਂ ਦੀ ਆਪਾਂ ਬਾ ਇੱਜ਼ਤ ਤੇ ਬੜੇ ਸਹੀ ਤਰੀਕੇ ਨਾਲ ਨਾਲ ਜਾਣਾ ਨਹੀਂ ਅਤੇ ਵਾਪਸ ਵੀ ਆਉਣਾ ਹੋ ਸਕੇ ਤਾਂ ਆਪਣੇ ਮਾਪਿਓਂ ਨਾਲ ਹੀ ਜਾਇਆ ਜਾਵੇ ਆਪਣੇ ਪਰਿਵਾਰ ਨਾਲ ਜਾਇਆ ਜਾਵੇ ਪਰ ਮਾਰ ਦੇ ਨਿਜਮਾ ਨੂੰ ਮੰਨਿਆ ਜਾਵੇ ਕਈ ਲੋਕ ਨਹੀਂ ਸਮਝਦੇ ਉਹ ਸਮਝ ਸਾਡੇ ਮਾਪੇ ਬੇਵਕੂਫ ਨੇ ਜਾਂ ਸਾਡੇ ਮਾਪੇ ਪਿਛਾਂ ਖਿੱਚੂ ਦੇ ਸੋਚਦੇ ਨੇ ਮਾਪੇ ਸਾਡੀ ਲੱਤਾਂ ਖਿੱਚਦੇ ਰਹਿੰਦੇ ਨੇ ਇਹਨਾਂ ਨੂੰ ਸਮਾਜ ਦਾ ਨਹੀਂ ਪਤਾ ਪਰ ਉਹਨਾਂ ਨੂੰ ਪਤਾ ਉਹਨਾਂ ਨੇ ਇਹ ਉਮਰ ਵੇਖੀ ਆ ਮਾਪੇ ਕਦੀ ਸਿੱਧਾ ਇਸ ਉਮਰ ਤੇ ਨਹੀਂ ਚੱਲ ਜਾਂਦੇ ਉਹ ਵੀ ਇਸ ਉਮਰ ਤੋਂ ਗੁਜ਼ਰੇ ਹੁੰਦੇ ਨੇ ਮੈਂ ਸਮਝਦਾ ਕਿ ਮੇਰੇ ਭੈਣ ਭਰਾ ਜਰੂਰ ਇਸ ਵਿਸ਼ੇ ਦਾ ਧਿਆਨ ਰੱਖਣ ਤਾਂ ਕਿ ਕੋਈ ਮਾੜੀ ਘਟਨਾ ਨਾ ਵਾਪਰੇ ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਦਰਸਿਕਾ ਜੁਦੇ ਬਸਤੇ ਨੂੰ ਰੱਬ ਸੋਣਾ ਤੁਹਾਡੀਆਂ ਲੰਬੀਆਂ ਉਮਰਾਂ